ਨਹੀਂ ਹੈ। ਗੁਣ ਇਹੋ ਹੋਰ ਨਾਹੀ ਕੋਏ। ਰੱਬ ਦੇ ਵਿੱਚ ਸਭ ਤੋਂ ਵੱਡਾ ਗੁਣ ਇਹ ਹੈ ਕਿ ਉਹਦੇ ਵਰਗਾ ਹੋਰ ਕੋਈ ਨਹੀਂ ਹੈ। ਸਤਿਗੁਰ ਪਹਿਲੀ ਪੰਕਤੀ ਵਿੱਚ ਬੜੀ ਕਮਾਲ ਦੀ ਗੱਲ ਲਿਖ ਕੇ ਦੂਜੀ ਪੰਕਤੀ ਵਿੱਚ ਜਵਾਬ ਦੇ ਦਿੰਦੇ ਨੇ। ਆਪਾਂ ਪੜ੍ਹਦੇ ਹਾਂ ਨਾ, ਗੁਣ ਇਹੋ, ਕਿਹੜਾ ਗੁਣ ਹੈ ਭਾਈ? ਹੋਰ ਨਾਹੀ ਕੋਏ, ਰੱਬ ਵਰਗਾ ਹੋਰ ਕੋਈ ਵੀ ਨਹੀਂ। ਉਹ ਗੱਲ ਵੱਖਰੀ ਹੈ ਕਿ ਇੱਥੇ ਲੱਖਾਂ ਨਹੀਂ ਹਜ਼ਾਰਾਂ ਰੱਬ ਬਣ ਕੇ ਬੈਠ ਗਏ, ਪਰ ਉਹ ਰੱਬ ਦੀ ਬਰਾਬਰੀ ਨਹੀਂ ਕਰ ਸਕਦੇ। ਤੇ ਗੁਰੂ ਪਿਆਰਿਓ, ਕੋਈ ਜਿੰਨਾ ਮਰਜ਼ੀ ਰੱਬ ਬਣ ਕੇ, ਪਰਮੇਸ਼ਰ ਬਣ ਕੇ, ਗੁਰੂ ਬਣ ਕੇ ਬੈਠਾ ਰਵੇ, ਪਰ ਉਹ ਸਤਿਗੁਰਾਂ ਦੀ, ਅਕਾਲ ਪੁਰਖ ਦੀ ਬਰਾਬਰੀ ਨਹੀਂ ਕਰ ਸਕਦਾ। ਖਸਮੈ ਕਰੈ ਬਰਾਬਰੀ ਤਾਂ ਗੈਰਤ ਅੰਦਰ ਪਾਏ। ਆਸਾ ਦੀ ਵਾਰ ਦੇ ਵਿੱਚ ਸਤਿਗੁਰ ਆਖਦੇ ਨੇ, ਜੇ ਕੋਈ ਖਸਮ ਦੀ ਭਾਵ ਰੱਬ ਦੀ ਬਰਾਬਰੀ ਕਰਦਾ, ਰੱਬ ਦੀ ਬਰਾਬਰੀ ਨਹੀਂ ਹੋ ਸਕਦੀ। ਗੈਰਤ ਅੰਦਰ ਪਾਏ, ਉਹ ਅੰਦਰੋਂ ਅੰਦਰੀ ਸ਼ਰਮਿੰਦਾ ਹੁੰਦਾ ਹੈ, ਉਹ ਅੰਦਰੋਂ ਅੰਦਰੀ ਨਮੋਸ਼ੀ ਚੱਲਦਾ ਹੈ, ਉਹ ਅੰਦਰੋਂ ਅੰਦਰੀ ਸੋਚਦਾ ਕਿ ਰੱਬ ਕਿੱਥੇ, ਮੈਂ ਕਿੱਥੇ। ਜੇ ਕੋਈ ਕਹਿੰਦਾ ਨਾ ਸਾਡੇ ਬਾਬਾ ਜੀ ਰੱਬ ਨੇ, ਅਸੀਂ ਸਾਡੇ ਗੁਰੂ ਜੀ ਰੱਬ ਨੇ, ਉਹਨੂੰ ਕਹੇ ਰੱਬ ਵਰਗੇ ਹੋ ਸਕਦੇ ਨੇ ਪਰ ਰੱਬ ਨਹੀਂ। ਜੇ ਰੱਬ ਨੇ ਤਾਂ ਜਿਵੇਂ ਰੱਬ ਨੇ ਇੱਕ ਸੂਰਜ ਬਣਾਇਆ, ਧਰਤੀ ਬਣਾਈ ਹੈ, ਇਸ ਤਰ੍ਹਾਂ ਬਣਾ ਕੇ ਵਿਖਾਉਣ, ਫਿਰ ਪਤਾ ਲੱਗੇਗਾ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸੇ ਲਈ ਇੱਕ ਓੰਕਾਰ ਲਿਖਿਆ ਸੀ ਵੀ ਪਰਮਾਤਮਾ ਸਿਰਫ ਇੱਕੋ ਹੀ ਹੈ, ਨਹੀਂ ਤਾਂ ਲੋਕਾਂ ਨੇ ਇੱਥੇ ਲੱਖਾਂ ਨਹੀਂ ਕਰੋੜਾਂ ਰੱਬ ਬਣਾਏ ਹੋਏ ਸੀ। ਮਹਾਰਾਜ ਕਹਿੰਦੇ ਨਹੀਂ ਭਾਈ, ਕਰੋੜਾਂ ਰੱਬ ਨਹੀਂ, ਇੱਥੇ ਰੱਬ ਸਿਰਫ ਤੇ ਸਿਰਫ ਇੱਕੋ ਹੈ। ਉਹ ਰੱਬ ਕਿੱਥੇ ਹੈ? ਉਹ ਤੁਹਾਡੇ ਅੰਦਰ ਹੈ। ਜੇ ਤੁਸੀਂ ਰੱਬ ਨੂੰ ਮਿਲਣਾ ਹੈ ਤਾਂ ਗੁਰੂ ਨੂੰ ਮਿਲਣਾ ਪਏਗਾ। ਗੁਰੂ ਕੌਣ ਨੇ? ਗੁਰੂ ਗ੍ਰੰਥ ਸਾਹਿਬ ਜੀ। ਇਹੀ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਰੱਬ ਨਾਲ ਮਿਲਾ ਸਕਦੇ ਨੇ। ਤਾਈਓ ਤਾਂ ਸਤਿਗੁਰਾਂ ਨੇ ਦੇਹ ਪ੍ਰਥਾ ਖਤਮ ਕੀਤੀ ਹੈ। ਭਾਈ ਦੇਹ ਧਾਰੀ ਨੂੰ ਗੁਰੂ ਨਹੀਂ ਧਾਰਨਾ, ਉਸਤਾਦ ਧਾਰਨ ਕਰ ਸਕਦੇ ਹੋ। ਕੋਈ ਵੀ ਕੰਮ ਸਿੱਖਣਾ, ਕੋਈ ਵੀ ਹੁਨਰ ਸਿੱਖਣਾ, ਤੁਸੀਂ ਜੇ ਲੱਕੜ ਦਾ ਕੰਮ ਸਿੱਖਣਾ ਲੱਕੜ ਦੇ ਮਿਸਤਰੀ ਕੋਲ ਜਾਓਗੇ, ਜੇ ਲੋਹੇ ਦਾ ਕੰਮ ਸਿੱਖਣਾ ਵੈਲਡਿੰਗ ਵਾਲੇ ਕੋਲੇ ਜਾਓਗੇ, ਜੇ ਤੁਸੀਂ ਘਰ ਮਕਾਨ ਬਣਾਉਣੇ ਆ ਤਾਂ ਰਾਜ ਮਿਸਤਰੀ ਕੋਲੇ ਜਾਓਗੇ। ਇਹ ਤੁਸੀਂ ਇੱਕ ਨਹੀਂ ਹਜ਼ਾਰਾਂ ਰਾਜ ਮਿਸਤਰੀਆਂ ਕੋਲ ਜਾ ਕੇ ਸਿੱਖ ਸਕਦੇ ਹੋ। ਇੱਕ ਲੱਕੜਹਾਰ ਕੋਲ ਨਹੀਂ, ਹਜ਼ਾਰਾਂ ਲੱਕੜਹਾਰਾਂ ਕੋਲੇ, ਮਿਸਤਰੀਆਂ ਕੋਲ ਜਾ ਕੇ ਕੰਮ ਸਿੱਖ ਸਕਦੇ ਹੋ। ਜੇ ਗੁਰੂ ਬਾਰੇ, ਰੱਬ ਬਾਰੇ ਤੁਸੀਂ ਜਾਣਨਾ ਹੈ ਤਾਂ ਉਹਦੇ ਲਈ ਇੱਕੋ ਇੱਕ ਹੈ, ਉਹ ਹੈ ਸ਼ਬਦ ਗੁਰੂ, ਗਿਆਨ ਗੁਰੂ। ਸ਼ਬਦ ਗੁਰੂ ਤੋਂ ਬਿਨਾਂ, ਗਿਆਨ ਗੁਰੂ ਤੋਂ ਬਿਨਾਂ ਅਸੀਂ ਜਿੱਥੇ ਮਰਜ਼ੀ ਤੁਰੇ ਫਿਰੀਏ, ਸਾਨੂੰ ਰੱਬ ਬਾਰੇ ਨਹੀਂ ਪਤਾ ਲੱਗੇਗਾ। ਤੇ ਗੁਰੂ ਪਿਆਰਿਓ, ਜਿਹੜੇ ਰੱਬ ਆਪ ਬਣੇ ਬੈਠੇ ਨੇ, ਕੀ ਉਹ ਸੱਚੇ ਰੱਬ ਨਾਲ ਮਿਲਾਉਣਗੇ? ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਲਿਖਿਆ ਕਿ ਭਾਈ ਰੱਬ ਕਿੱਥੇ ਹੈ, ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੁੱਛੋ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੱਚ ਲਿਖ ਦਿੱਤਾ। ਬਾਣੀ ਕਹਿ ਰਹੀ ਹੈ ਭਾਈ ਜੇ ਤੂੰ ਰੱਬ ਲੱਭਣਾ ਹੈ, ਰੱਬ ਤੇਰੇ ਅੰਦਰ ਹੈ। ਰੱਬ ਨੂੰ ਬਾਹਰ ਨਾ ਲੱਭ, ਆਪਣੇ ਅੰਦਰੋਂ ਲੱਭ।
ਤੇ ਤੁਸੀਂ ਜਿਹਦੇ ਕੋਲ ਮਰਜ਼ੀ ਜਾਓ, ਉਹਨੇ ਕਹਿਣਾ ਜੀ ਮੈਂ ਹੀ ਰੱਬ ਹਾਂ, ਆਖੋ ਸਤਨਾਮ। ਉਹ ਤਾਂ ਰੱਬ ਬਣੇ ਬੈਠੇ ਨੇ ਨਾ, ਉਹ ਕਹਿਣਗੇ ਅਸੀਂ ਰੱਬ ਹੈ, ਪਰ ਸਾਡਾ ਸਤਿਗੁਰ ਦੇਖੋ ਕਿੰਨਾ ਸੱਚਾ ਸੁੱਚਾ ਹੈ, ਪਾਤਸ਼ਾਹ ਦਾ ਪਾਤਸ਼ਾਹ ਹੈ। ਪੈਂਤੀ ਮਹਾਂਪੁਰਖਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਹੈ। ਇਹਨਾਂ ਨੇ ਇਸੇ ਗੱਲ ਤੇ ਜ਼ੋਰ ਦਿੱਤਾ, ਭਾਈ ਰੱਬ ਦੇਖਣਾ ਤਾਂ ਆਪਣੇ ਅੰਦਰ ਝਾਤੀ ਮਾਰ, ਤੈਨੂੰ ਰੱਬ ਦਿਸ ਜਾਏਗਾ। ਰੱਬ ਨੂੰ ਮਿਲਣਾ ਕਿਵੇਂ ਹੈ? ਉਹ ਗੁਰੂ ਦਾ ਉਪਦੇਸ਼, ਗੁਰੂ ਦਾ ਗਿਆਨ ਲੈ ਕੇ ਤੈਨੂੰ ਰੱਬ ਬਾਰੇ ਪਤਾ ਲੱਗ ਜਾਏਗਾ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸੱਚੇ ਸਤਿਗੁਰ ਨੇ, ਸੱਚੇ ਪਾਤਸ਼ਾਹ ਨੇ। ਇਹ ਝੂਠ ਨਹੀਂ ਬੋਲਦੇ, ਇਹ ਹਮੇਸ਼ਾ ਸੱਚ ਦੱਸਦੇ ਨੇ। ਜੋ ਸੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਲਿਖਿਆ, ਜਦੋਂ ਅਸੀਂ ਪੜ੍ਹਾਂਗੇ ਸਾਨੂੰ ਪਤਾ ਲੱਗਦਾ ਜਾਏਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ, ਬਖਸ਼ ਲੈਣਾ ਸਤਿਗੁਰ ਸੱਚੇ ਪਾਤਸ਼ਾਹ ਜੀ। ਤੇ ਗੁਰੂ ਪਿਆਰਿਓ, ਜਿੰਨੀ ਵੀ ਸੰਗਤ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤਾਂ ਦਾ ਕਦਮ ਕਦਮ ਚੱਲਿਆ ਹੋਇਆ ਲੇਖੇ ਵਿੱਚ ਲਾਉਣ, ਦਰੋਂ ਘਰੋਂ ਨਾਮ ਦੀ ਦਾਤ ਬਖਸ਼ਣ ਜੀ। ਸੋ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਫਿਰ ਹਾਜ਼ਰੀ ਭਰਾਂਗੇ। ਇਹ ਸੀ ਜਪਜੀ ਸਾਹਿਬ ਜੀ ਦੀ ਬਾਈਵੀਂ ਪੌੜੀ ਜਿਸ ਦੇ ਅਰਥ ਕੀਤੇ ਸਨ। ਕੱਲ੍ਹ ਨੂੰ ਤੇਈਵੀਂ ਪੌੜੀ ਦੇ ਅਰਥ ਕਰਾਂਗੇ। ਜਿੰਨੀਆਂ ਵੀ ਸੰਗਤਾਂ ਘਰਾਂ ਵਿੱਚ ਹੁੰਦੀਆਂ ਨੇ ਜ਼ਰੂਰ ਹਾਜ਼ਰੀ ਭਰਿਆ ਕਰੋ ਭਾਈ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਦੇਹੋ ਅਸੀਸ ਆਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।